ਅਸੀਂ ਜਿਹੜੇ ਇਸ ਮੁਕੱਦਮੇ ਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਰੇਸ਼ਮ ਸਿੰਘ, ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ। ਜਿਹੜਾ ਰੇਸ਼ਮ ਸਿੰਘ ਹੈ, ਉਹ ਇਸ ਮੁਕੱਦਮੇ ਦੇ ਵਿੱਚ ਬਾਈ ਨੇਮ ਦਰਜ ਰਜਿਸਟਰ ਹੈਗਾ। ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਜਿਹੜੇ ਸੀਗੇ ਅਨਨੋਨ ਦੇ ਵਿੱਚ ਸੀਗੇ, ਇਹਨਾਂ ਨੂੰ ਮੁਕੱਦਮੇ ਦੇ ਵਿੱਚ ਬਾਅਦ ਦੇ ਵਿੱਚ ਨੋਮੀਨੇਟ ਕੀਤਾ। ਇਹਨਾਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰੀ ਤੋਂ ਬਾਅਦ ਸਾਡੇ ਕੋਲ ਅਲੱਗ ਜਿਹੜੇ ਬਾਕੀ ਦੋਸ਼ੀ ਭੱਜੇ ਹੋਏ ਨੇ, ਉਹਨਾਂ ਦੇ ਬਾਰੇ ਕੁਝ ਕਲੂਜ਼ ਆਏ ਨੇ। ਸੋ ਉਹ ਅਸੀਂ ਵੱਖ-ਵੱਖ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਉਹਨਾਂ ਨੇ ਸਾਨੂੰ ਕਲੂਜ਼ ਦਿੱਤੇ ਨੇ, ਉਹਨਾਂ ਤੇ ਰੇਡ ਕਰਨ ਵਾਸਤੇ ਅਸੀਂ ਭੇਜ ਦਿੱਤੇ ਨੇ ਤੇ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ, ਉਹਨਾਂ ਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰ ਲਵਾਂਗੇ।
ਟੋਟਲ ਕਿੰਨੇ ਘਰ ਸੀ ਜੀ ਇਹ?
ਇਹ ਟੋਟਲ 6 ਤੋਂ 7 ਘਰ ਜਿਹੜੇ ਹੈਗੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਨੇ ਅੱਗ ਲਗਾਈ ਹੈ ਜਿਹੜੇ ਦੇ ਜੇ ਕਾਫੀ ਨੁਕਸਾਨ ਹੋਇਆ ਉਹਨਾਂ ਦਾ ਸਮਾਨ ਜਿਹੜਾ ਹੈਗਾ।
ਤੇ ਸਮਾਨ ਸਮੂਨ ਸਾਰਾ? ਤੇ ਸਰ
ਜਿਹੜੀ ਲੜਾਈ ਹੈਗੀ ਇਹਦੇ ਵਿੱਚ ਰਮਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਪਾਰਟੀ ਦੀ ਹੈਗੀ ਹੈ। ਪਹਿਲਾਂ ਜਸਪ੍ਰੀਤ ਸਿੰਘ ਪਾਰਟੀ ਵੱਲੋਂ ਜਿਹੜਾ ਹੈਗਾ ਰਮਿੰਦਰ ਸਿੰਘ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸ਼ਾਮ ਨੂੰ 6 ਵਜੇ ਦੇ ਕਰੀਬ, ਤੋਂ ਉਹਦੇ ਘਰ ਦੇ ਵਿੱਚ ਸਮਾਨ ਦਾ ਭੰਨਤੋੜ ਕੀਤੀ ਗਈ, ਨਾਲ ਗੇਟ ਦੇ ਵਿੱਚ ਜਿਹੜੇ ਤਲਵਾਰਾਂ ਵਗੈਰਾ ਮਾਰੀਆਂ ਗਈਆਂ ਸੀਗੀਆਂ। ਰਮਿੰਦਰ ਸਿੰਘ ਨੇ ਬਜਾਏ ਕਿ ਪੁਲਿਸ ਦੇ ਕੰਪਲੇਂਟ ਦੇਣ ਦੀ ਬਜਾਏ ਉਹਨੇ ਜਿਹੜੇ ਆਪਣੇ ਦੋਸਤਾਂ ਨੂੰ ਬੁਲਾ ਕੇ ਜਿਹੜਾ ਹੈਗਾ ਇਸ ਘਟਨਾ ਦੇ ਸੰਬੰਧ ਵਿੱਚ ਆਪਣਾ ਬਦਲਾ ਲੈਣ ਲਈ ਰਾਤ ਨੂੰ ਜਿਹੜੇ ਆਪਣੇ ਦੋਸਤ ਬੁਲਾ ਲਏ ਤੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕਰਕੇ ਅੱਗ ਲਗਾ ਦਿੱਤੀ ਤੇ ਸਮਾਨ ਦੀ ਭੰਨਤੋੜ ਕੀਤੀ। ਜਿਹੜੀ ਜਸਪ੍ਰੀਤ ਪਾਰਟੀ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਰਮਿੰਦਰ ਸੀਗਾ, ਇਹ ਨਸ਼ਾ ਵੇਚਦਾ ਸੀਗਾ, ਅਸੀਂ ਇਹਨੂੰ ਰੋਕਦੇ ਸੀਗੇ ਤਾਂ ਕਰਕੇ ਲੜਾਈ ਹੋਈ ਹੈ। ਜਿਹੜਾ ਐਗਜ਼ੈਕਟ ਰੀਜ਼ਨ ਹੈਗਾ ਤਾਂ ਜਦੋਂ ਰਮਿੰਦਰ ਸਿੰਘ ਗ੍ਰਿਫਤਾਰ ਹੋ ਜਾਊਗਾ, ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਉਦੋਂ ਕਲੀਅਰ ਕਰ ਪਾਵਾਂਗੇ ਵੀ ਇਹਨਾਂ ਦੀ ਲੜਾਈ ਦੀ ਵਜ੍ਹਾ ਰੰਜਿਸ਼ ਹੈ ਕੀ ਸੀਗੀ।
ਨਸ਼ਾ ਨਹੀਂ ਹੈ ਲੜਾਈ ਤੁਹਾਡੇ ਨਾਲ?
ਦੇਖੋ, ਅਜੇ ਅਸੀਂ ਸਰਟਨ ਨਹੀਂ ਕਰ ਸਕਦੇ ਵੀ, ਕਿਉਂਕਿ ਇੱਕ ਪਾਰਟੀ ਜਿਹੜੀ ਹੈਗੀ ਹੈ ਮੁਦਈ ਪਾਰਟੀ ਹੈ, ਉਹਨਾਂ ਨੇ ਇਸ ਚੀਜ਼ ਦਾ ਐਲੀਗੇਸ਼ਨ ਲਗਾਇਆ ਹੈ। ਜਦੋਂ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਜਾਊਗੀ, ਉਹ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਇਸ ਤੱਥ ਨੂੰ ਕਲੀਅਰ ਕੀਤਾ ਜਾਊਗਾ।